ਟਰਾਂਸਪੋਰਟ ਨਾਲ ਸੰਬੰਧਿਤ ਹੈਗੀ ਹੈ। ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਜਿਹੜੀਆਂ ਬੱਸਾਂ ਨੇ ਪੰਜਾਬ ਦੀਆਂ, ਪੰਜਾਬ ਰੋਡਵੇਜ਼, PRTC ਅਤੇ ਪ੍ਰਾਈਵੇਟ ਜਿਹੜੇ ਹੈਗੇ ਨੇ ਕੰਟਰੈਕਟਰ ਨੇ, ਉਹਨਾਂ ਦਾ ਜਿਹੜਾ ਵੱਡਾ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਦੋ ਪ੍ਰਕਾਰ ਦੇ ਪਰਮਿਟ ਨੇ, ਇੱਕ ਕੰਟਰੈਕਟ ਕੈਰੇਜ ਆ, ਇੱਕ ਸਟੇਟ ਕੈਰੇਜ ਆ। ਜਿਹੜਾ ਕੰਟਰੈਕਟ ਕੈਰੇਜ ਆ ਉਹ ਹੈਗਾ ਇੰਟਰਨੈਸ਼ਨਲ ਬੱਸ, ਜਿਹੜਾ ਏਅਰਪੋਰਟ ਆ ਉੱਥੇ ਤੱਕ ਜਾਂਦੀ ਹੈ ਬੱਸ। ਜਿਹੜੀ ਸਟੇਟ ਵਾਲੀਆਂ ਨੇ, ਸਟੇਟ ਦੀਆਂ ਨੇਗੀਆਂ ਉਹ ISBT ਤੱਕ ਜਾਂਦੀਆਂ ਨੇਗੀਆਂ। ਪਿਛਲੇ ਸਮੇਂ ਦੌਰਾਨ, Akali Dal ਬੀਜੇਪੀ ਸਮੇਂ ਦੌਰਾਨ, ਸਰਕਾਰ ਦੌਰਾਨ ਜਿਹੜੀਆਂ ਬੱਸਾਂ ਸੀਆਂ ਪ੍ਰਾਈਵੇਟ ਤੌਰ 'ਤੇ ਜਿਹੜੀਆਂ ਇੰਟਰਨੈਸ਼ਨਲ ਏਅਰਪੋਰਟ ਤੱਕ ਜਾਂਦੀਆਂ ਸੀਆਂ, ਉਹਨਾਂ ਨੇ ਤਾਂ ਆਪਣੇ ਪਰਮਿਟ ਪੰਜਾਬ ਦੇ ਚਾਹੇ ਅੰਮ੍ਰਿਤਸਰ ਤੋਂ ਲੈ ਕੇ ਉੱਥੇ ਤੱਕ ਲੈ ਲਿਆ, ਚਾਹੇ ਜਲੰਧਰੋਂ ਲੈ ਲਿਆ ਏਅਰਪੋਰਟ ਤੱਕ, ਚਾਹੇ Bathinda ਿਓਂ ਲੈ ਲਿਆ। ਜਿਹੜੀਆਂ ਸਰਕਾਰੀ ਬੱਸਾਂ ਸੀਆਂ ਉਹਨਾਂ ਨੇ ਆਪਣੇ ਪਰਮਿਟ ਜਿਹੜੇ ਲਏ ਨੇ ਉਹ ਜਿੱਦਾਂ ਪਟਿਆਲੇ ਤੋਂ ਲੈ ਕੇ ISBT ਤੱਕ ਲਿਆ, ਇੰਟਰਸਟੇਟ ਬੱਸ ਸਟੈਂਡ ਤੱਕ। ਉਹ ਇਹੀ ਗੱਲ ਆ। ਤੇ ਤਾਂ ਕਿ ਉਸ ਤੋਂ ਬਾਅਦ ਜਿਹੜੀਆਂ ਬੱਸਾਂ ਪੰਜਾਬ ਦੀਆਂ, PRTC ਦੀਆਂ, ਰੋਡਵੇਜ਼ ਦੀਆਂ ਜਿਹੜੀਆਂ ਬੱਸਾਂ ਏਅਰਪੋਰਟ ਤੱਕ ਜਾਣ ਲੱਗੀਆਂ, ਦਿੱਲੀ ਦੀ ਸਰਕਾਰ ਨੇ ਫੜ ਕੇ ਇੰਪਾਊਂਡ ਕੀਤੀਆਂ, ਕਿਉਂਕਿ ਸੁਪਰੀਮ ਕੋਰਟ ਦੇ ਆਰਡਰ ਨੇਗੇ। CNG ਵਾਲੀਆਂ ਬੱਸਾਂ, ਗੈਸ ਵਾਲੀਆਂ ਬੱਸਾਂ ਤਾਂ ਜਾ ਸਕਦੀਆਂ ਨੇਗੀਆਂ, ਪਰ ਗੈਸ ਵਾਲੀਆਂ ਬੱਸਾਂ ਤੋਂ ਬਿਨਾਂ ਸਾਰੀਆਂ ਇੰਟਰ ਸਟੇਟ ਤੱਕ ਹੀ ਜਾ ਸਕਦੀਆਂ ਨੇ, ਜਿਹੜਾ ਆਪਣਾ ਬੱਸ ਸਟੈਂਡ ਹੈਗਾ, ਟਰਮੀਨਲ ਹੈਗਾ। ਸੋ ਇਸ ਗੱਲ ਕਰਕੇ ਜਿਹੜਾ ਵਾਰ-ਵਾਰ ਕਈ ਪਾਰਟੀਆਂ ਦੁਆਰਾ ਇਹ ਕਹਿਣਾ ਵੀ Aam Aadmi Party ਦਿੱਲੀ ਸਰਕਾਰ ਜਿਹੜੀ ਹੈਗੀ ਹੈ ਬੱਸਾਂ ਇੰਪਾਊਂਡ ਕਰਦੀ ਹੈ, ਬਿਲਕੁਲ ਗਲਤ ਆ। Aam Aadmi Party ਦਾ ਰਾਦਰ ਕੇ ਇਹ ਸਕੀਮ ਬਣਾਈ ਹੈ, ਸੋਚਿਆ ਦਿੱਲੀ ਸਰਕਾਰ ਨੇ ਵੀ ਇੱਕ ਦਵਾਰਕਾ ਦੇ ਵਿੱਚ ਇੰਟਰ ਸਟੇਟ ਬੱਸ ਟਰਮੀਨਲ ਖੋਲ੍ਹਿਆ ਜਾਵੇ, ਇੰਟਰ ਸਟੇਟ ਬੱਸ ਟਰਮੀਨਲ ਦਵਾਰਕਾ 'ਚ ਖੋਲ੍ਹਿਆ ਜਾਵੇ, ਤਾਂ ਕਿ ਹਰੇਕ ਸਟੇਟ ਦੀਆਂ ਬੱਸਾਂ, ਚਾਹੇ ਉਹ ਪੰਜਾਬ ਆ, ਚਾਹੇ ਹਰਿਆਣਾ, ਚਾਹੇ ਹਿਮਾਚਲ ਆ, ਚਾਹੇ ਜੰਮੂ ਕਸ਼ਮੀਰ ਆ, ਜਿੰਨੀਆਂ ਵੀ ਜਿਹੜੀਆਂ ਹੈਗੀਆਂ ਨੇਗੀਆਂ ਕੰਟਰੈਕਟ ਕੈਰੇਜ ਦੀਆਂ ਬੱਸਾਂ ਨੇ, ਚਾਹੇ ਸਟੇਟ ਕੈਰੇਜ ਦੀਆਂ ਬੱਸਾਂ ਨੇ, ਸਾਰੀਆਂ ਬੱਸਾਂ ਉੱਥੇ ਪਹੁੰਚ ਸਕਣ ਤਾਂ ਕਿ ਆਮ ਲੋਕਾਂ ਨੂੰ ਸੁਵਿਧਾ ਹੋ ਸਕੇ ਇਸ ਵਕਤ। ਸੋ ਦੂਸਰੀ ਇੱਕ ਨਵੀਂ ਗੱਲ ਜਿਹੜੀ ਮੇਰੇ ਸਾਹਮਣੇ ਆਈ ਆ, ਪਿਛਲੇ ਸਮੇਂ ਦੌਰਾਨ ਜਿਹੜੇ ਹੈਗੇ ਰੂਟ ਸੀਗੇ, ਉਹ ਇੱਕ ਟ੍ਰਿਪ ਉਹਨਾਂ ਦਾ ਵੱਧ ਸਕਦਾ ਸੀ ਸਿਰਫ 24 ਕਿਲੋਮੀਟਰ ਦਾ। ਜੇਕਰ ਕਿਸੇ ਦਾ 40 ਕਿਲੋਮੀਟਰ ਦਾ ਰੂਟ ਬਣਿਆ ਹੋਇਆ, ਕੋਈ ਰੂਟ 40 ਕਿਲੋਮੀਟਰ ਦਾ ਰੂਟ ਆ, ਉਹ ਇੱਕ ਵਾਰ 24 ਕਿਲੋਮੀਟਰ ਚਾਹੇ ਖੱਬੇ ਸੱਜੇ ਜਿੱਧਰ ਨੂੰ ਮਰਜ਼ੀ ਵੱਧ ਸਕਦਾ ਸੀਗਾ। ਪਰ ਲੇਕਿਨ Badal ਸਰਕਾਰ ਵੇਲੇ ਉਹ ਰੂਟ ਜਿਹੜੇ ਹੈਗੇ ਨੇ 4-4 5-5 ਵਾਰ ਜੰਪ ਕੀਤੇ ਗਏ ਔਰ 4-4 ਵਾਰ 5-5 ਵਾਰ ਵਧਾਏ ਗਏ, ਯਾਨੀ ਕਿ ਜਿਹੜਾ 40 ਕਿਲੋਮੀਟਰ ਦਾ ਰੂਟ ਸੀ 64 ਕਿਲੋਮੀਟਰ ਤੋਂ ਬਾਅਦ ਉਹ 150 ਕਿਲੋਮੀਟਰ ਦਾ ਹੋ ਗਿਆ, 200 ਕਿਲੋਮੀਟਰ ਦਾ ਹੋ ਗਿਆ। ਉਸ ਦੇ ਉੱਤੇ ਜਸਟਿਸ ਸੂਰਿਆਕਾਂਤ ਦੀ ਜੱਜਮੈਂਟ ਆਈ ਔਰ ਉਹ ਅਪਹੈਲਡ ਹੋਈ ਅਬ ਤੱਕ ਸੁਪਰੀਮ ਕੋਰਟ, ਹਾਲੇ ਤੱਕ ਉਹ ਜੱਜਮੈਂਟ ਕੈਪਟਨ ਸਾਹਿਬ ਨੇ ਲਾਗੂ ਨਹੀਂ ਕੀਤੀ। ਮੇਰਾ ਕਹਿਣ ਦਾ ਭਾਵ ਕੈਪਟਨ ਸਾਹਿਬ ਉਹੀ ਪਾਲਿਸੀ ਜਿਹੜੀ Badal ਦੀ ਸੀਗੀ ਬੱਸਾਂ ਵਾਲੀ, ਉਸੇ ਪਾਲਿਸੀ ਨੂੰ ਕੈਰੀ ਔਨ ਕਰ ਰਹੇ ਨੇ। ਸੁਪਰੀਮ ਕੋਰਟ ਦੇ ਜਿਹੜੇ ਆਰਡਰ ਨੇ ਉਹ ਧੱਜੀਆਂ ਉਡਾ ਰਹੇ ਨੇਗੇ। ਸੋ ਡਿਟੇਲ ਦੇ ਵਿੱਚ ਹੈਗੇ ਨੇ ਸਾਡੇ ਅਮਨ ਅਰੋੜਾ ਜੀ, ਜਿਹੜੇ ਕਿ ਟਰਾਂਸਪੋਰਟ ਨੂੰ ਦੇਖਦੇ ਨੇ, ਉਹ ਤੁਹਾਡੇ ਨਾਲ ਗੱਲ ਸਾਂਝੀ ਕਰਨਗੇ।
Thank you very much Cheema ਸਾਹਿਬ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਮੀਡੀਆ ਕਰਮੀਆਂ ਦਾ, ਸਾਰੇ ਸਾਥੀਆਂ ਦਾ ਅੱਜ ਇੱਥੇ ਅਰਲੀ ਮਾਰਨਿੰਗ ਪਹੁੰਚਣ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you very much. Cheema ਸਾਹਿਬ ਨੇ ਹੁਣੇ ਜਿਹੜਾ ਅੱਜ ਦਾ ਇਸ਼ੂ ਹੈ ਉਹਦੇ ਬਾਰੇ ਐਕਸਪਲੇਨ ਕੀਤਾ, ਨਾਲ ਹੀ ਸਾਡੇ ਐਮਐਲਏ ਤਲਵੰਡੀ ਸਾਬੋ ਔਰ chief principal spokesperson madam professor Baljinder Kaur ji, Raja ji ਸਾਡੇ ਹੁਸ਼ਿਆਰਪੁਰ ਤੋਂ ਖੁਦ ਆਪ ਟਰਾਂਸਪੋਰਟਰ ਨੇ, ਔਰ ਐਡਵੋਕੇਟ ਜਸਤੇਜ ਅਰੋੜਾ ਜੀ ਸਾਡੇ ਲੀਗਲ ਵਿੰਗ ਦੇ ਪ੍ਰੈਜ਼ੀਡੈਂਟ ਨੇ। ਸਾਥੀਓ, ਜਿਸ ਤਰ੍ਹਾਂ ਕਿ ਚੀਮਾ ਸਾਹਿਬ ਨੇ ਤੁਹਾਨੂੰ ਐਕਸਪਲੇਨ ਕੀਤਾ ਹੈ, ਪਿਛਲੇ ਲੰਮੇ ਸਮੇਂ ਤੋਂ ਇਸ ਗੱਲ ਦਾ ਪੰਜਾਬ ਦੇ ਵਿੱਚ ਬੜੇ ਸਿਆਸੀ ਰੋਟੀਆਂ ਸੇਕੀਆਂ ਜਾਂਦੀਆਂ ਰਹੀਆਂ ਸਾਰਿਆਂ ਵੱਲੋਂ, Congress ਵੱਲੋਂ ਖਾਸ ਤੌਰ ਤੇ, ਕਿ ਜੀ ਟਰਾਂਸਪੋਰਟ ਮਾਫੀਆ ਜਿਹੜਾ ਉਹ ਪੰਜਾਬ ਦੇ ਵਿੱਚ ਚੱਲ ਰਿਹਾ ਬੜੇ ਲੰਮੇ ਦੌਰ ਤੋਂ, ਲੁੱਟ ਹੈ ਜਿਹੜੇ ਉਹਦੇ ਸਰਗਨਾ ਜਿਹੜਾ ਉਹ ਪਿਛਲੇ ਸਮੇਂ ਦੀ 10 ਸਾਲ ਦੀ ਅਕਾਲੀ ਭਾਜਪਾ ਸਰਕਾਰ ਤੇ Badal ਪਰਿਵਾਰ ਹੈ ਜਿਹੜਾ ਉਹ ਰਿਹਾ। ਇਹਦੇ ਵਿੱਚ ਕੋਈ ਦੋ ਰਾਇ ਨਹੀਂ ਕਿ ਸਾਰੇ ਰੂਲਸ ਐਂਡ ਰੈਗੂਲੇਸ਼ਨਸ ਦੀਆਂ ਧੱਜੀਆਂ ਉਡਾ ਕੇ Badal ਪਰਿਵਾਰ ਨੇ ਆਪ ਆਪਣੇ ਪਰਿਵਾਰ ਦੇ ਔਰ ਜਿਹੜੇ ਆਪਣੇ ਨਜ਼ਦੀਕੀ ਨੇ, ਇਸੇ ਤਰ੍ਹਾਂ ਕੁਝ Congress ਦੇ ਜਿਹੜੇ ਮੰਤਰੀ ਔਰ ਕੱਦਾਵਰ ਲੀਡਰ ਸੀਗੇ, ਉਹਨਾਂ ਨੇ ਨਜਾਇਜ਼ ਤੌਰ ਤੇ ਬਹੁਤ ਫਾਇਦਾ ਉਠਾਉਂਦੇ ਰਹੇ ਨੇ ਤੇ ਆਮ ਆਪਰੇਟਰ ਨੇ ਜਿਹੜੇ ਉਹ ਪਿਸਦੇ ਰਹੇ ਨੇ, ਆਮ ਲੋਕ ਨੇ ਜਿਹੜੇ ਉਹ ਪਿਸਦੇ ਰਹੇ ਨੇ। ਇਸੇ ਕੜੀ ਦੇ ਦੌਰਾਨ Badal ਪਰਿਵਾਰ ਨੇ ਜਿਹੜੀਆਂ ਟੂਰਿਸਟ ਬੱਸਾਂ ਸੀਗੀਆਂ, ਜਿਵੇਂ ਬਹੁਤ ਜਿਹੜੀਆਂ ਪਰਮਿਟ ਵਾਲੀਆਂ ਗੱਡੀਆਂ ਸੀਗੀਆਂ, ਉਹ ਵੀ ਟੂਰਿਸਟ ਬੱਸਾਂ ਸੀਗੀਆਂ, ਉਹ ਵੀ ਉਹਨਾਂ ਨੇ ਆਪਣਾ ਗਲਬਾ ਯੂਜ਼ ਕਰਕੇ ਉਹਦੇ ਉੱਪਰ ਕਬਜ਼ਾ ਕਰ ਲਿਆ ਜਾਂ ਖਰੀਦ ਲਈਆਂ ਜਾਂ ਪ੍ਰੈਸ਼ਰਾਈਜ਼ ਕੀਤਾ ਗਿਆ। ਤੇ ਹੁਣ ਪਿਛਲੇ ਕੁਝ ਦਿਨਾਂ ਤੋਂ ਅਸੀਂ ਜੋ ਦੇਖ ਰਹੇ ਸੀਗੇ, ਇਹਦੇ ਵਿੱਚ ਕੁਝ ਸਾਡੇ ਸਿਆਸੀ ਵਿਰੋਧੀ ਨੇ ਜਿਹੜੇ ਕੁਝ ਉਹ ਸਾਡੇ ਸਤਿਕਾਰਯੋਗ ਸਾਥੀ ਤੇ ਕੁਝ ਸੈਕਸ਼ਨ ਆਫ ਮੀਡੀਆ, ਪਿਛਲੇ ਦਿਨਾਂ ਦੇ ਵਿੱਚ ਖਬਰਾਂ ਆ ਰਹੀਆਂ ਸੀਗੀਆਂ ਮੀਡੀਆ ਦੇ ਵਿੱਚ ਕਿ ਔਰ ਇਸ ਤਰ੍ਹਾਂ ਦੀ ਗਲਤ ਪਿਕਚਰ ਪੇਸ਼ ਕੀਤੀ ਜਾ ਰਹੀ ਸੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਦਿੱਲੀ ਦੀ ਅਰਵਿੰਦ ਕੇਜਰੀਵਾਲ ਸਰਕਾਰ ਨੇ ਬਾਦਲਾਂ ਨਾਲ ਹੱਥ ਮਿਲਾ ਕੇ, ਬਾਦਲਾਂ ਨੂੰ ਨਾਲ ਸਮਝੌਤਾ ਕਰਕੇ ਤੇ ਉਹਨਾਂ ਦੀਆਂ ਇੰਡੋ ਕੈਨੇਡੀਅਨ ਬੱਸਿਸ ਨੂੰ ਫਾਇਦਾ ਪਹੁੰਚਾਉਣ ਦੇ ਲਈ ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ ਪੀਆਰਟੀਸੀ ਦੀ ਔਰ ਪੈਪਸੂ ਦੀਆਂ ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ ਬੱਸਿਸ ਨੇ, ਉਹਨਾਂ ਨੂੰ ਇੰਪਾਊਂਡ ਕਰ ਦਿੱਤਾ, ਬੰਦ ਕਰ ਦਿੱਤਾ। ਮੈਂ ਇਹਦੇ ਬਾਰੇ ਇਹ ਠੀਕ ਹੈ ਕਿ ਮਸਲਾ ਚੱਕਣਾ ਚਾਹੀਦਾ। ਮੈਂ ਮੇਰੇ ਸਾਡੇ ਸਤਿਕਾਰਯੋਗ ਜਿਹੜੇ ਪੋਲੀਟੀਕਲ ਸਾਥੀ ਨੇ, ਲੀਡਰ ਨੇ, ਉਹਨਾਂ ਨੂੰ ਮੈਂ ਮੀਡੀਆ ਦਾ ਵੀ ਧੰਨਵਾਦ ਕਰਾਂਗੇ ਕਿ ਮਸਲਾ ਚੱਕਣਾ ਚਾਹੀਦਾ, ਪਰ ਇਸ ਤਰੀਕੇ ਨਾਲ ਨਹੀਂ ਚੱਕਣਾ ਚਾਹੀਦਾ ਕਿ ਜਿਹੜੇ ਹਾਫ ਫੈਕਟਸ ਨੇ, ਅੱਧੇ ਤੱਥ ਨੇ, ਉਹ ਪੇਸ਼ ਕੀਤੇ ਜਾਣ ਤੇ ਸੱਚਾਈ ਲੁਕੋਈ ਜਾਵੇ ਸਿਰਫ ਆਪਦੀਆਂ ਸਿਆਸੀ ਲਾਹਾ ਲੈਣ ਦੇ ਲਈ। ਹੁਣ ਇੱਥੋਂ ਪੰਜਾਬ ਤੋਂ ਦੋ ਤਰ੍ਹਾਂ ਦੀਆਂ ਬੱਸਿਸ ਨੇ ਜਿਹੜੀਆਂ ਉਹ ਦਿੱਲੀ ਜਾਂਦੀਆਂ ਨੇ। ਪਹਿਲਾਂ ਆਪਾਂ ਨੂੰ ਮੈਂ ਥੋੜਾ ਜਿਹਾ ਡਿਟੇਲ ਦੇ ਵਿੱਚ ਧਿਆਨ ਨਾਲ ਸੁਣੋ, ਜੇ ਕਿਸੇ ਦੀ ਕੋਈ ਕੁਐਰੀ ਹੋਈ ਉਹ ਬਾਅਦ ਵਿੱਚ you can ask me questions. ਦੋ ਤਰ੍ਹਾਂ ਦੇ ਪਰਮਿਟ ਹੁੰਦੇ ਨੇ। ਮੇਰੇ ਹੱਥ ਦੇ ਵਿੱਚ ਮੋਟਰ ਵਹੀਕਲ ਐਕਟ 1988 ਹੈ। ਦੋ ਤਰ੍ਹਾਂ ਦੇ ਪਰਮਿਟ ਹੁੰਦੇ ਨੇ। One is called stage carriage permit. Stage carriage permit ਉਹ ਹੁੰਦਾ ਵੀ ਜਿੱਥੇ ਸਪੋਜ਼ ਕਹੀ ਜੀ ਪਟਿਆਲੇ ਤੋਂ ਅੰਮ੍ਰਿਤਸਰ ਜਾਂ ਪਟਿਆਲਾ ਤੋਂ ਸੰਗਰੂਰ ਜਾਂ ਮੋਹਾਲੀ ਤੋਂ ਅਨੰਦਪੁਰ ਸਾਹਿਬ, ਜਿਹਦੇ ਵਿੱਚ ਬੱਸ ਸਟੈਂਡ ਤੋਂ ਗੱਡੀ ਚੱਲਣੀ ਹੈ, ਸਾਰੇ ਬੱਸ ਸਟੈਂਡਸ ਤੇ ਹੁੰਦੀ ਹੋਈ, ਸਾਰੇ ਬੱਸ ਸਟਾਪੇਜਸ ਤੇ ਰੁਕਦੀ ਹੋਈ, ਆਮ ਪੈਸੇਂਜਰ ਜਿਹੜੇ ਆਮ ਸਵਾਰੀਆਂ ਨੇ ਉਹ ਚੱਕਦੀ ਹੋਈ ਆਪਦੇ ਦੂਜੇ ਆਪਦੇ ਐਂਡਿੰਗ ਪੁਆਇੰਟ ਤੇ ਪਹੁੰਚ ਜਾਏਗੀ ਤੇ ਕੱਲੀ ਕੱਲੀ ਸਵਾਰੀ ਚੱਕਦੇ ਨੇ, ਕੱਲੀ ਕੱਲੀ ਉਤਾਰਦੇ ਨੇ। This is called stage carriage permit. ਇਹ ਜਿਹੜਾ ਹੈਗਾ ਇਹ stage carriage permit, this is given under section 74 of Motor Vehicles Act. ਇਹਦੇ 'ਚ ਕਲੀਅਰਲੀ ਮੈਂਸ਼ਨਡ ਹੈ। ਦੂਸਰਾ ਜਿਹੜਾ ਪਰਮਿਟ ਹੁੰਦਾ ਹੈ ਉਹ ਹੁੰਦਾ that is called contract carriage permit. Contract carriage permit ਹੁੰਦਾ ਜਿਹਨੂੰ ਆਪਾਂ ਟੂਰਿਸਟ ਬੱਸ ਕਹਿ ਦਿੰਦੇ ਹਾਂ ਸਪੋਜ਼, ਉਹਨੂੰ ਕਿਹਾ ਜਾਂਦਾ ਹੈ, ਜਿਹਦੇ ਵਿੱਚ ਇੱਕ ਬੰਦਾ ਹਾਇਰ ਕਰਦਾ ਕਿ ਜੀ ਮੈਂ ਪਟਿਆਲੇ ਤੋਂ ਅੰਮ੍ਰਿਤਸਰ ਮੈਂ ਸਵਾਰੀਆਂ ਲੈ ਕੇ ਜਾਣਾ ਜਾਂ ਚੰਡੀਗੜ੍ਹ ਤੋਂ ਦਿੱਲੀ ਲੈ ਕੇ ਜਾਣਾ ਹੈ। ਉਹਦੇ ਵਿੱਚ ਉਹ ਕੰਟਰੈਕਟ ਹੁੰਦਾ, that's a contract between two people. ਜਿਹੜਾ ਬੱਸ ਦਾ ਆਪਰੇਟਰ ਹੈ, ਮਾਲਕ ਹੈ ਉਹ, ਤੇ ਜਿਹੜਾ ਲੈ ਕੇ ਜਾ ਰਿਹਾ ਹੈ। ਉਹਦੇ ਵਿੱਚ ਇੱਕ ਪੁਆਇੰਟ ਸਟਾਰਟਿੰਗ ਪੁਆਇੰਟ ਹੁੰਦਾ, ਦੂਸਰਾ ਪੁਆਇੰਟ ਐਂਡਿੰਗ ਪੁਆਇੰਟ ਹੁੰਦਾ ਹੈ। ਰਾਹ ਦੇ ਵਿੱਚੋਂ ਨਾ ਕੋਈ ਸਵਾਰੀ ਚੱਕੀ ਜਾ ਸਕਦੀ ਹੈ, ਨਾ ਲਾਹੀ ਜਾ ਸਕਦੀ ਹੈ, ਨਾ ਉਹ ਕਿਸੇ ਬੱਸ ਸਟੈਂਡ ਦੇ ਵਿੱਚ ਐਂਟਰ ਕਰ ਸਕਦੀ ਹੈ। This is called contract carriage permit. Contract ਜਿਹੜੀ ਹੁਣ ਇੰਡੋ ਕੈਨੇਡੀਅਨ ਹੈ, ਇੰਡੋ ਕੈਨੇਡੀਅਨ ਜਿਹੜੀ ਕਿ ਹੁਣ ਅੱਜ ਕੱਲ Badal ਪਰਿਵਾਰ ਕੋਲੇ ਹੈ, ਉਹ ਕੰਟਰੈਕਟ ਕੈਰੇਜ ਪਰਮਿਟ ਹੈ। ਉਹ ਜਲੰਧਰ ਤੋਂ, ਅੰਮ੍ਰਿਤਸਰ ਤੋਂ ਦਿੱਲੀ ਏਅਰਪੋਰਟ ਤੱਕ, ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੱਕ ਉਹ ਕੰਟਰੈਕਟ ਤੇ ਲੈ ਕੇ ਜਾ ਸਕਦੇ ਨੇ, ਲੈ ਕੇ ਆ ਸਕਦੇ ਨੇ, ਪਰ ਉਹ ਰਾਹ ਦੇ ਵਿੱਚ ਕੋਈ ਸਵਾਰੀ ਨਹੀਂ ਚੱਕ ਸਕਦੇ ਹੈਗੇ। ਇਹ ਲਾਅ ਕਹਿੰਦਾ ਹੈ, ਮੋਟਰ ਵਹੀਕਲ ਐਕਟ ਕਹਿੰਦਾ ਹੈ। ਜਿਹੜੀਆਂ ਕਿ PRTC ਦੀਆਂ, ਪੰਜਾਬ ਰੋਡਵੇਜ਼ ਦੀਆਂ ਬੱਸਿਸ ਨੇ, ਉਹ ਸਟੇਜ ਕੈਰੇਜ ਪਰਮਿਟਸ ਨੇ। ਉਹ ਸਪੋਜ਼ ਲੁਧਿਆਣੇ ਤੋਂ, ਜਲੰਧਰ ਤੋਂ, ਪਟਿਆਲੇ ਤੋਂ, ਕਈ ਸਟੇਸ਼ਨ ਤੋਂ ਚੱਲਦੀਆਂ ਨੇ, 15, 18, 20 ਬੱਸਿਸ ਨੇ। ਉਹ IGI ਤੱਕ, ਇੰਟਰਨੈਸ਼ਨਲ ਏਅਰਪੋਰਟ ਤੱਕ ਨਹੀਂ ਜਾ ਸਕਦੀਆਂ, ਉਹ ਸਿਰਫ ਔਰ ਸਿਰਫ ISBT ਤੱਕ ਜਾ ਸਕਦੀਆਂ ਨੇ। ਜਿਹੜੀਆਂ ਪਿਛਲੇ ਦਿਨਾਂ ਦੇ ਦੌਰਾਨ ਚਾਰ ਪੰਜਾਬ ਰੋਡਵੇਜ਼ ਦੀਆਂ PRTC ਦੀਆਂ ਬੱਸਿਸ ਨੇ ਜਿਹੜੀਆਂ ਉਹ ਇੰਪਾਊਂਡ ਹੋਈਆਂ ਸੀਗੀਆਂ, ਉਹ ਇਸ ਵਜ੍ਹਾ ਕਰਕੇ ਹੋਈਆਂ ਸੀਗੀਆਂ ਕਿਉਂਕਿ ਪਰਮਿਟ ਉਹਨਾਂ ਦਾ ISBT ਤੱਕ ਸੀ, ਬੱਸ ਸਟੈਂਡ ਦਿੱਲੀ ਤੱਕ ਸੀ, ਤੇ ਉਹ ਜਾ ਰਹੀਆਂ ਸੀ ਅੱਗੇ ਇੰਟਰਨੈਸ਼ਨਲ ਏਅਰਪੋਰਟ ਤੱਕ। ਇਸ ਕਰਕੇ ਦਿੱਲੀ ਦੇ ਵਿੱਚ ਉਹ ਇੰਪਾਊਂਡ ਹੋਈਆਂ ਤੇ ਇੱਕ ਸੁਪਰੀਮ ਕੋਰਟ ਦੇ ਆਰਡਰ ਸੀ ਜਿਨ੍ਹਾਂ ਦੇ ਬੇਸਿਸ ਦੇ ਉੱਪਰ ਇਹ ਰਾਜਸਥਾਨ ਦੇ ਸੰਬੰਧ ਦੇ ਵਿੱਚ ਇਹ ਆਰਡਰ ਆਇਆ ਸੀਗਾ, ਜਿਹਦੇ ਵਿੱਚ ਉਹਨਾਂ ਨੇ ਡਿਸਅਲਾਉ ਕੀਤਾ ਸੀਗਾ ਕਿ ਕੋਈ ਵੀ ਬੱਸ ਹੈ ਜਿਹੜੀ ਉਹ ISBT ਤੋਂ ਅੱਗੇ ਨਹੀਂ ਜਾਊਗੀ। ਮੇਰੇ ਕੋਲ ਸੁਪਰੀਮ ਕੋਰਟ ਦੇ ਦੋਨੋਂ ਆਰਡਰਸ ਦੀਆਂ ਕਾਪੀਆਂ ਵੀ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਉੱਥੇ ਗਵਰਨਮੈਂਟ ਨੇ ਇੱਕ ਸੁਪਰੀਮ ਕੋਰਟ ਆਰਡਰਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਅਸੀਂ ਨਹੀਂ ਕਹਿੰਦੇ ਹੈਗੇ, ਅਸੀਂ ਬਿਲਕੁਲ ਨਹੀਂ ਚਾਹੁੰਦੇ ਹੈਗੇ ਸਾਡੇ ਕਿਸੇ ਪੰਜਾਬੀ ਭਰਾ ਨੂੰ, NRI ਭਰਾ ਨੂੰ ਜਾਣ ਲੱਗਿਆ ਜਾਂ ਆਉਣ ਲੱਗਿਆ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਆਵੇ, ਪਰ ਸਵਾਲ ਇਹ ਹੈ ਕਿ ਜਿਹੜੀਆਂ ਰੋਡਵੇਜ਼ ਦੀਆਂ ਬੱਸਿਸ ਨੇ, PRTC buses ਨੇ, ਉਹਨਾਂ ਦਾ ਮਹਿਜ਼ ਕਿਰਾਇਆ ਜਿਹੜਾ ਪੰਜਾਬ ਤੋਂ ਜਲੰਧਰ ਚੱਕ ਲਓ, ਲੁਧਿਆਣਾ, ਪਟਿਆਲਾ, ਇੱਥੋਂ 800 ਤੋਂ ਲੈ ਕੇ 1000 ਰੁਪਏ ਤੱਕ ਹੈ। ਇੰਡੋ ਕੈਨੇਡੀਅਨ ਹੈ ਜਿਹੜੀ, ਉਹ ਲੈਂਦੀ ਹੈ ਤਕਰੀਬਨ 2800, 2500, 3000 ਦੇ ਕਰੀਬ। ਉਹ ਲੁੱਟ ਹੈ ਜਿਹੜੀ ਉਹ ਚੱਲ ਰਹੀ ਹੈ। ਹੁਣ ਸਵਾਲ ਇਹ ਹੈ ਕਿ ਅਸੀਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਲੋਕਾਂ ਨੂੰ ਇਹਦੀ ਦਿੱਕਤ ਆ ਰਹੀ ਸੀਗੀ, ਅਸੀਂ ਇੱਕ ਤਾਂ ਇਹ ਗੱਲ ਬਿਲਕੁਲ ਕਲੀਅਰ ਕਰਨੀ ਚਾਹੁੰਦੇ ਹਾਂ ਕਿ ਇਹ ਜਿਹੜੀ ਅਫਵਾਹ Aam Aadmi Party ਤੇ ਅਰਵਿੰਦ ਕੇਜਰੀਵਾਲ ਦੀ ਸਰਕਾਰ ਬਾਰੇ ਫੈਲਾਈ ਜਾ ਰਹੀ ਹੈ ਕਿ ਬਾਦਲਾਂ ਨੂੰ ਬੈਨੀਫਿਟ ਦੇਣ ਦੇ ਲਈ, ਨੰਬਰ 1, ਇਸ ਤਰ੍ਹਾਂ ਦੀ ਨਾ ਕੋਈ ਗੱਲ ਸੀ, ਨਾ ਹੈ ਤੇ ਨਾ ਕਦੇ ਹੋਊਗੀ। ਨੰਬਰ 2, ਇਹ ਸੁਪਰੀਮ ਕੋਰਟ ਆਰਡਰਸ ਦੇ ਨਾਲ ਜਿਹੜਾ ਉੱਥੋਂ ਦੇ ਟਰਾਂਸਪੋਰਟ ਕਮਿਸ਼ਨਰ ਨੇ ਕੀਤਾ, ਇਹ ਉਸ ਵਜ੍ਹਾ ਕਰਕੇ ਹੋਇਆ। ਔਰ ਸੈਕੰਡਲੀ, ਇੱਕ ਜਿਹੜੀ ਚੀਜ਼ ਮੈਂ ਹੋਰ ਤੁਹਾਡੇ ਧਿਆਨ ਦੇ ਵਿੱਚ ਲਿਆਉਣੀ ਚਾਹੁੰਦਾ, ਅੱਜ ਜੇ ਪੰਜਾਬ ਸਰਕਾਰ ਚਾਹੇ, ਪੰਜਾਬ ਸਰਕਾਰ ਸੀਰੀਅਸ ਹੋਵੇ, ਬੇਸਿਕਲੀ ਇਹਦੇ 'ਚ ਇੱਕ ਰੈਸੀਪ੍ਰੋਕਲ ਐਗਰੀਮੈਂਟ ਹੁੰਦਾ ਹੈ। ਰੈਸੀਪ੍ਰੋਕਲ ਐਗਰੀਮੈਂਟ ਮੀਨਸ ਵੀ ਦਿੱਲੀ ਔਰ ਜਿਹੜੀ ਪੰਜਾਬ ਸਰਕਾਰ ਹੈ, ਉਹਨਾਂ ਦਾ ਰੈਸੀਪ੍ਰੋਕਲ ਐਗਰੀਮੈਂਟ ਹੈ ਕਿ 200 ਕਿਲੋਮੀਟਰ ਤੁਸੀਂ ਸਾਡੇ ਏਰੀਆ ਦੇ ਵਿੱਚ ਆਓ ਤੇ 200 ਕਿਲੋਮੀਟਰ ਅਸੀਂ ਤੁਹਾਡੇ ਏਰੀਆ ਦੇ ਵਿੱਚ ਚੱਲਾਂਗੇ। 2001 ਤੋਂ ਲੈ ਕੇ ਅੱਜ ਤੱਕ ਪੰਜਾਬ ਗਵਰਨਮੈਂਟ ਨੇ ਦਿੱਲੀ ਗਵਰਨਮੈਂਟ ਨਾਲ ਕੋਈ ਰੈਸੀਪ੍ਰੋਕਲ ਐਗਰੀਮੈਂਟ ਹੀ ਨਹੀਂ ਕੀਤਾ ਹੈਗਾ, ਜਿਹਦੀ ਵਜ੍ਹਾ ਕਰਕੇ ਅੱਜ ਜਿੰਨੀਆਂ ਇਹ ਇੰਡੋ ਕੈਨੇਡੀਅਨ ਹੈ, ਇਹ ਆਨਲਾਈਨ ਬੁਕਿੰਗ ਕਰ ਰਹੇ ਨੇ, ਥਾਂ ਥਾਂ ਤੋਂ ਸਵਾਰੀਆਂ ਚੱਕ ਰਹੇ ਨੇ। ਜਿਹੜੀ ਮੋਟਰ ਵਹੀਕਲ ਐਕਟ ਦੀ ਵਾਇਲੇਸ਼ਨ ਹੈ, ਉਹ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਰਾਜਪੁਰੇ ਈਗਲ ਹੋਟਲ ਤੇ ਸਟਾਪੇਜ ਬਣਾ ਰੱਖਿਆ, ਉੱਥੋਂ ਗੱਡੀਆਂ ਕੁਝ ਸਵਾਰੀਆਂ ਨੂੰ ਸੂਮੋ ਦੇ ਵਿੱਚ, ਇਨੋਵਾ 'ਚ ਬਿਠਾਉਂਦੇ ਨੇ, ਪਟਿਆਲੇ ਆ ਜਾਂਦੀਆਂ ਨੇ, ਚੰਡੀਗੜ੍ਹ ਆ ਜਾਂਦੇ ਨੇ। ਇਸੇ ਤਰੀਕੇ ਨਾਲ ਸਮਰਾਲਾ ਬਾਈਪਾਸ ਲੁਧਿਆਣਾ ਤੇ ਹੋ ਰਿਹਾ ਹੈ। ਇਸੇ ਤਰੀਕੇ ਨਾਲ ਜਲੰਧਰ ਬਾਈਪਾਸ ਦੇ ਉੱਪਰ ਇਸ ਤਰ੍ਹਾਂ ਦੇ ਉਹਨਾਂ ਨੇ ਕਾਊਂਟਰ ਬਣਾ ਕੇ ਆਪਦਾ ਜਿਹੜਾ ਉਹ ਫਾਇਦਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਟੋਟਲ ਵਾਇਲੇਸ਼ਨ ਹੈ। ਜੇ ਪੰਜਾਬ ਸਰਕਾਰ ਅੱਜ ਚਾਹੇ, ਅੱਜ ਚਾਹੇ ਪੰਜਾਬ ਸਰਕਾਰ, ਇਹਦੇ ਬਾਰੇ ਮੇਰੀ ਪੰਜਾਬ ਦੇ ਟਰਾਂਸਪੋਰਟ ਮਿਨਿਸਟਰ ਨਾਲ ਵੀ ਗੱਲ ਹੋਈ ਹੈ, ਸਾਡੀ ਦਿੱਲੀ ਦੇ ਟਰਾਂਸਪੋਰਟ ਮਿਨਿਸਟਰ ਨਾਲ ਵੀ ਗੱਲ ਹੋਈ ਹੈ, ਅਸੀਂ ਅਰਵਿੰਦ ਜੀ ਨਾਲ ਵੀ ਗੱਲ ਕੀਤੀ ਹੈ। ਪੰਜਾਬ ਸਰਕਾਰ ਅੱਜ ਚਾਹੇ ਤੇ ਬਾਦਲਾਂ ਦੀ, ਮੈਂ ਤਾਂ ਇਹ ਨਹੀਂ ਕਹਿੰਦਾ ਹੈਗਾ ਕਿ ਪਰਮਿਟ ਕੈਂਸਲ ਕਰ ਸਕਦੇ ਨੇ, ਪਰ ਜਿਹੜੀ ਲੁੱਟ ਹੋ ਰਹੀ ਹੈ, ਕਿਉਂਕਿ ਆਪ ਇੰਡੋ ਕੈਨੇਡੀਅਨ ਹੈ ਜਿਹੜੀ ਉਹ ਟਰਾਂਸਪੋਰਟ ਦੀ ਵਾਇਲੇਸ਼ਨ ਕਰ ਰਹੀ ਹੈ, ਅੱਡਿਆਂ ਤੋਂ ਥਾਂ ਥਾਂ ਤੋਂ ਇੱਕ ਇੱਕ ਸਵਾਰੀ ਚੱਕ ਰਹੀ ਹੈ, ਆਨਲਾਈਨ ਬੁਕਿੰਗ ਹੋ ਰਹੀ ਹੈ। ਔਰ ਸਭ ਤੋਂ ਵੱਡੀ ਗੱਲ, ਕੰਟਰੈਕਟ ਕੈਰੇਜ ਪਰਮਿਟ ਸੇਜ਼ ਕਿ ਤੁਸੀਂ ਜਿਹੜੀਆਂ ਸਵਾਰੀਆਂ, ਸਪੋਜ਼ 52 ਸੀਟਰ ਬੱਸ ਹੈ, ਉਹ ਸਵਾਰੀਆਂ ਦੀ ਲਿਸਟ ਹੈ ਜਿਹੜੀ ਉਹ ਡਰਾਈਵਰ ਕੋਲੇ ਹੋਊਗੀ, ਉਹੀ ਸਵਾਰੀਆਂ ਜਾਂਦੇ ਹੋਏ ਹੋਣਗੀਆਂ ਤੇ ਉਹੀ ਆਉਂਦੇ ਹੋਏ ਹੋਣਗੀਆਂ। ਤੇ ਇੱਥੇ ਹੋ ਕੀ ਰਿਹਾ? ਇੱਥੋਂ ਸਵਾਰੀਆਂ ਜਾਣ ਵਾਲੀਆਂ, ਜਿਨ੍ਹਾਂ ਨੇ ਏਅਰਪੋਰਟ ਤੋਂ ਜਹਾਜ਼ ਫੜ ਕੇ ਅੱਗੇ ਜਾਣਾ ਹੈ, ਉਹ ਹੁੰਦੀਆਂ ਨੇ, ਤੇ ਵਾਪਸ ਆਉਣ ਲੱਗਿਆ ਸਵਾਰੀਆਂ ਜਿਹੜੀਆਂ ਉਧਰੋਂ ਆਏ ਹੁੰਦੇ ਨੇ ਸਾਡੇ NRI ਵੀਰ, ਉਹ ਹੁੰਦੇ ਨੇ। ਅਸੀਂ ਵੀ ਇਹਦੇ ਉੱਪਰ ਪੋਲੀਟੀਕਲ ਐਕਸ਼ਨ ਕਰ ਸਕਦੇ ਹਾਂ, ਕਰ ਸਕਦੇ ਸੀ, ਸਿਆਸੀ ਰੋਟੀਆਂ ਸੇਕ ਸਕਦੇ ਸੀ। ਅਸੀਂ ਜੇ ਅੱਜ ਇੰਡੋ ਕੈਨੇਡੀਅਨ ਬੱਸ ਨੂੰ ਘੇਰ ਲਈਏ ਤੇ ਜਾਣ ਲੱਗਿਆਂ ਲਿਸਟ ਹੋਰ ਹੋਊਗੀ, ਆਉਣ ਲੱਗਿਆਂ ਲਿਸਟ ਹੋਰ ਹੋਊਗੀ। ਪਰ ਉਹਦੇ ਨਾਲ ਸਾਡੇ ਜਿਹੜੇ NRI ਵੀਰ ਨੇ, ਭਰਾ ਨੇ, ਉਹਨਾਂ ਨੂੰ ਤਕਲੀਫ ਹੋਊਗੀ। ਇਸ ਕਰਕੇ ਅਸੀਂ ਉਹ ਆਪਦਾ ਸਿਆਸੀ ਲਾਹਾ ਨਾ ਲੈਣ ਦੇ ਚੱਕਰ ਦੇ ਵਿੱਚ ਅਸੀਂ ਪੰਜਾਬ ਗਵਰਨਮੈਂਟ ਨੂੰ ਅੱਜ ਰਿਕੁਐਸਟ ਕਰਦੇ ਹਾਂ, ਅਪੀਲ ਕਰਦੇ ਹਾਂ ਤੇ ਅਗਾਹ ਕਰਦੇ ਹਾਂ, ਵਾਰਨ ਕਰਦੇ ਹਾਂ ਕਿ ਇਹ ਜਿਹੜੀ, ਕਿਉਂਕਿ ਇੰਡੋ ਕੈਨੇਡੀਅਨ ਖੁਦ ਆਪ ਵਾਇਲੇਸ਼ਨ ਕਰ ਰਹੀ ਹੈ, ਕੱਲੀ ਕੱਲੀ ਸਵਾਰੀ ਨਹੀਂ ਚੱਕ ਸਕਦੀ ਹੈਗੀ। ਜਾਂਦੇ ਹੋਏ ਸਵਾਰੀਆਂ ਦੀ ਲਿਸਟ ਹੋਰ ਹੁੰਦੀ ਆ, ਆਉਂਦੇ ਹੋਏ ਸਵਾਰੀਆਂ ਹੋਰ ਹੁੰਦੀਆਂ ਨੇ। ਇਹ this is in total contrast of Motor Vehicle Act. ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਜਿਹੜੀ ਲੁੱਟ ਮਚਾ ਰੱਖੀ, 2800, 3-3 ਹਜ਼ਾਰ ਰੁਪਇਆ ਲੈਂਦੇ ਨੇ, ਉਹ ਬੰਦ ਕੀਤਾ ਜਾਵੇ ਤੇ ਜਿਹੜੇ ਰੀਜ਼ਨੇਬਲ ਰੇਟਸ ਨੇ ਉਹ ਉਹਨਾਂ ਨੂੰ ਫੋਰਸ ਕੀਤਾ ਜਾਵੇ ਕਿ ਉਹ 800, 700, ਜਿਵੇਂ ਜਿਵੇਂ ਸਰਕਾਰੀ ਬੱਸਾਂ ਨੇ, ਉਹਨਾਂ ਦੇ ਰੇਟਸ ਦੇ ਉੱਪਰ ਉਹ ਉਹਨਾਂ ਸਵਾਰੀਆਂ ਨੂੰ ਲੈ ਕੇ ਆਵੇ। ਦੂਜਾ ਜਿਹੜਾ ਰਿਹਾ ਇਸ਼ੂ PRTC ਔਰ ਪੰਜਾਬ ਰੋਡਵੇਜ਼ ਦੀਆਂ ਬੱਸਾਂ ਨੂੰ ਇੰਪਾਊਂਡ ਕਰਨ ਵਾਲਾ, ਉਹਦੇ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ, ਸਾਡੀ ਦਿੱਲੀ ਗਵਰਨਮੈਂਟ ਨਾਲ ਸਾਡੀ ਗੱਲ ਹੋਈ ਹੈ, ਜਿਹੜੇ ਇਹਨਾਂ ਨੇ ਰੈਸੀਪ੍ਰੋਕਲ ਐਗਰੀਮੈਂਟ ਨਹੀਂ ਕੀਤੇ ਹੈਗੇ, ਇਹ ਉੱਥੋਂ ਲਿਖਣ। ਉਹ ਜਿਹੜੇ ਐਗਰੀਮੈਂਟ ਨੇ, ਜੇ ਇਹ ਪਰਮਿਟ ਐਕਸਟੈਂਡ ਕਰਦੇ ਨੇ, ISBT ਤੋਂ ਦਿੱਲੀ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ 20 ਕਿਲੋਮੀਟਰ ਹੈ ਤੇ 24 ਕਿਲੋਮੀਟਰ ਤੱਕ ਦੀ ਇੱਕ single extension as per Act ਹੋ ਸਕਦੀ ਹੈ। ਇਹ ਉਹ ਪਰਮਿਟ ਨੂੰ ਐਕਸਟੈਂਡ ਕਰਨ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੱਕ, ਉਹਦੀ ਕਾਊਂਟਰ ਸਾਈਨਿੰਗ ਹੈ ਜਿਹੜੀ, ਕਿਉਂਕਿ ਜਦੋਂ ਇੰਟਰ ਸਟੇਟ ਪਰਮਿਟ ਹੋਵੇ ਤੇ ਉਹਦੀ ਕਾਊਂਟਰ ਸਾਈਨਿੰਗ ਹੈ ਜਿਹੜੀ ਉਸ ਗਵਰਨਮੈਂਟ ਨੇ ਕਰਨੀ ਹੁੰਦੀ ਹੈ। ਉਹ ਜਿਹੜੀ ਕਾਊਂਟਰ ਸਾਈਨਿੰਗ ਹੈ ਉਹ ਦਿੱਲੀ ਗਵਰਨਮੈਂਟ ਕਰਨ ਨੂੰ ਤਿਆਰ ਬੈਠੀ ਹੈ। ਅਸੀਂ ਉਹਨਾਂ ਨੂੰ ਰਿਕੁਐਸਟ ਕਰ ਲਈ ਹੈ ਤੇ ਉਹਨਾਂ ਨੇ ਸਾਡੀ ਰਿਕੁਐਸਟ ਮਨਜ਼ੂਰ ਕਰ ਲਈ ਹੈ ਕਿ ਜੇ ਉਹ ਅਪਰੂਵ ਕਰਦੇ ਨੇ, ਐਕਸਟੈਂਡ ਕਰਦੇ ਨੇ ਆਪਦਾ ਪਰਮਿਟ, ਤੇ ਅਸੀਂ ਕਾਊਂਟਰ ਸਾਈਨ ਕਰ ਦਾਂਗੇ ਤਾਂ ਕਿ ਪੰਜਾਬੀ NRI ਵੀਰਾਂ ਨੂੰ ਇਹਦੀ ਦਿੱਕਤ ਨਾ ਆਵੇ। ਇੱਕ ਤਾਂ ਇਹ ਮਸਲਾ ਹੈ ਔਰ ਦੂਜਾ ਇਹਦੇ ਨਾਲ ਹੀ ਜਿਸ ਤਰ੍ਹਾਂ ਚੀਮਾ ਸਾਹਿਬ ਨੇ ਦੱਸਿਆ, ਇਹਦਾ ਪਰਮਾਨੈਂਟ ਸੋਲੂਸ਼ਨ ਹੈ ਜਿਹੜਾ ਉਹ ਇਹ ਹੋ ਸਕਦਾ ਹੈ ਕਿ ਦਿੱਲੀ ਗਵਰਨਮੈਂਟ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਅੱਗੇ ਇਨ ਦਾ ਲੌਂਗ ਰਨ ਜਿਹੜਾ ਦਵਾਰਕਾ ਦੇ ਵਿੱਚ, ਉਹ ਖੈਰ ਲੰਬਾ ਪ੍ਰੋਜੈਕਟ ਹੈ, ਕਿਉਂਕਿ ਦਿੱਲੀ ਦੇ ਵਿੱਚ ਵੀ ਸਾਡੇ ਕੋਲ ਫੁੱਲ ਗਵਰਨਮੈਂਟ ਨਹੀਂ ਹੈਗੀ, ਹਾਫ ਗਵਰਨਮੈਂਟ ਹੈ, ਜਿਹਦੇ 'ਚ ਹਰੇਕ ਜਿਹੜਾ ਮਸਲਾ ਹੈ ਉਹ LG ਕੋਲ ਜਾਂਦਾ ਤੇ ਉਹ ਕਈ ਕਈ ਮਹੀਨੇ, ਕਈ ਕਈ ਸਾਲ ਉਹਦੇ ਉੱਪਰ ਬੈਠੇ ਰਹਿੰਦੇ ਨੇ। ਤੇ ਇੱਕ ਤਾਂ ਦਵਾਰਕਾ ਵਿਖੇ ਇੱਕ ISBT ਬਣਾਉਣ ਦੀ ਗੱਲ ਹੈ, ਪਰ ਉਹ ਲੰਬਾ ਪ੍ਰੋਜੈਕਟ ਹੈ। ਅਸੀਂ ਇੱਕ ਜਿਹੜੀ ਹੋਰ ਰਿਕੁਐਸਟ ਅਰਵਿੰਦ ਜੀ ਨੂੰ ਕੀਤੀ, ਉੱਥੋਂ ਦੇ ਟਰਾਂਸਪੋਰਟ ਮਿਨਿਸਟਰ ਨੂੰ ਔਰ ਡਿਪਟੀ CM ਸਾਹਿਬ ਮਨੀਸ਼ ਸਿਸੋਦੀਆ ਜੀ ਨੂੰ ਕੀਤੀ ਹੈ ਕਿ ਇੱਕ ਫॉर the time being ਇੱਕ ISBT ਦਾ ਇੰਟਰ ਸਟੇਟ ਬੱਸ ਟਰਮੀਨਸ ਦਾ ਜਿਹੜਾ ਬੱਸ ਸਟਾਪ ਹੈ ਉਹ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ ਬਣਾ ਦਿੱਤਾ ਜਾਵੇ, ਤਾਂ ਕਿ ਜਿਹੜੀਆਂ ਪੰਜਾਬ PRTC ਤੇ ਪੰਜਾਬ ਰੋਡਵੇਜ਼ ਦੀਆਂ ਬੱਸਸ ਨੇ ਉਹ ਉਸ ਬੱਸ ਸਟਾਪ ਤੱਕ ਜਾ ਸਕਣ ਤੇ ਲੋਕਾਂ ਦੀ ਜਿਹੜੀ ਪੰਜਾਬੀ ਵੀਰਾਂ ਦੀ ਸਾਡੀ ਖੱਜਲ ਖੁਆਰੀ ਹੈ ਉਹ ਬੰਦ ਹੋ ਸਕੇ ਤੇ ਜਿਹੜੀ ਲੁੱਟ ਹੈ ਬਾਦਲਾਂ ਦੇ ਤੇ ਇੰਡੋ ਕੈਨੇਡੀਅਨ ਦੇ ਹੱਥੋਂ ਹੋ ਰਹੀ ਹੈ ਉਹ ਬੰਦ ਹੋ ਸਕੇ। ਇਹ ਅਸੀਂ ਜਿਹੜਾ ਥਾਟ ਪ੍ਰੋਸੈਸ ਇਹਦੇ ਉੱਪਰ ਪਾ ਕੇ ਸਾਰੇ ਸਾਥੀਆਂ ਨਾਲ ਰਾਏ ਕਰਕੇ ਅਸੀਂ ਦਿੱਲੀ ਗਵਰਨਮੈਂਟ ਨੂੰ ਬੇਨਤੀ ਕੀਤੀ ਹੈ ਤੇ ਬੜੀ ਜਲਦੀ ਹੀ ਦਿੱਲੀ ਗਵਰਨਮੈਂਟ ਨੇ ਸਾਨੂੰ ਅਸ਼ੋਰੈਂਸ, ਅਰਵਿੰਦ ਜੀ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਵਾਈ ਹੈ ਕਿ ਬੜੀ ਜਲਦੀ ਇਹਦੇ ਉੱਪਰ ਕੋਈ ਨਾ ਕੋਈ ਪੋਜ਼ਿਟਿਵ ਸਟੈਪ ਹੈ ਜਿਹੜਾ ਉਹ ਲਿਆ ਜਾਊਗਾ, ਤਾਂ ਕਿ ਸਾਡੇ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ NRI ਵੀਰ ਬੈਠੇ ਨੇ, ਉਹਨਾਂ ਦੀ ਆਉਣ ਲੱਗਿਆਂ ਜਾਣ ਲੱਗਿਆਂ ਲੁੱਟ ਇੰਡੋ ਕੈਨੇਡੀਅਨ ਦੇ ਹੱਥੋਂ ਹੁੰਦੀ ਹੈ, ਪੰਜਾਬ ਸਰਕਾਰ ਦੀ ਨਲਾਇਕੀ ਦੀ ਵਜ੍ਹਾ ਕਰਕੇ, ਉਹ ਬੰਦ ਹੋ ਸਕੇ। ਸੋ ਇਹ ਤਾਂ ਸੀਗਾ ਅੱਜ ਦਾ ਇਸ਼ੂ। ਔਰ ਇਹਦੇ ਨਾਲ ਹੀ ਇੱਕ ਸੰਬੰਧਿਤ ਹੋਰ ਇਸ਼ੂ ਜਿਹੜਾ ਚੀਮਾ ਸਾਹਿਬ ਨੇ ਰੇਜ਼ ਕੀਤਾ ਹੈ ਕਿ ਜਦੋਂ ਇਹ ਸਰਕਾਰ ਬਣੀ ਹੈ ਕੈਪਟਨ ਸਾਹਿਬ ਦੀ, ਇਹਨਾਂ ਨੇ ਕਿਹਾ ਸੀਗਾ ਕਿ ਟਰਾਂਸਪੋਰਟ ਮਾਫੀਆ ਜਿਹੜਾ ਉਹ at the cost of PRTC ਔਰ ਪੰਜਾਬ ਰੋਡਵੇਜ਼ ਜਿਹੜੇ ਟਾਈਮ ਟੇਬਲ ਨੇ ਸਰਕਾਰੀ ਤੇ ਪ੍ਰਾਈਵੇਟ ਜਿਹੜੇ ਛੋਟੇ ਆਪਰੇਟਰ ਨੇ, ਉਹਨਾਂ ਕੋਲ ਇੱਕ ਇੱਕ ਦੋ ਦੋ ਮਿੰਟ ਹੈ, ਤਿੰਨ ਤਿੰਨ ਮਿੰਟ ਨੇ, ਤੇ ਬਾਦਲਾਂ ਦੀਆਂ ਬੱਸਾਂ ਕੋਲ ਉਹ 8 8, 10 10, 12 12 ਮਿੰਟ ਨੇ, ਜਿਹਦੇ ਨਾਲ ਪ੍ਰਾਈਵੇਟ ਛੋਟੇ ਆਪਰੇਟਰ ਤੇ ਸਰਕਾਰੀ ਟਰਾਂਸਪੋਰਟ ਹੈ ਉਹ ਖਤਮ ਹੋ ਰਹੀ ਹੈ ਤੇ ਇਹ ਆਪਦਾ ਜਿਹੜਾ ਹੈ ਇਹ ਲੁੱਟ ਰਹੇ ਨੇ ਲੋਕਾਂ ਨੂੰ। ਇਹਨਾਂ ਨੇ ਇੱਕ ਵਾਅਦਾ ਕੀਤਾ ਸੀਗਾ ਕਿ ਰੈਸ਼ਨਲਾਈਜੇਸ਼ਨ ਆਫ ਟਾਈਮ ਟੇਬਲਸ ਹੈ ਜਿਹੜੀ ਉਹ ਹੋਊਗੀ, ਜਿਹਦੇ ਨਾਲ ਸਾਰਿਆਂ ਨੂੰ ਬਰਾਬਰ ਮਿੰਟ ਨੇ ਜਿਹੜੇ ਉਹ ਬੱਸ ਸਟੈਂਡ ਦੇ ਉੱਪਰ ਮਿਲਣਗੇ। ਹਜੇ ਤੱਕ 1.75 ਸਾਲ ਹੋ ਗਏ ਨੇ, ਕਰਨਾ ਤਾਂ ਦੂਰ ਦੀ ਗੱਲ ਸੀਗਾ, ਹਜੇ ਤੱਕ ਟਰਾਂਸਪੋਰਟ ਡਿਪਾਰਟਮੈਂਟ ਨੇ, ਪੰਜਾਬ ਸਰਕਾਰ ਨੇ ਉਹਦੇ ਉੱਪਰ ਥਾਟ ਪ੍ਰੋਸੈਸ ਵੀ ਨਹੀਂ ਪਾਇਆ ਹੈਗਾ, ਹਜੇ ਸ਼ੁਰੂ ਵੀ ਨਹੀਂ ਕੀਤਾ ਹੈਗਾ ਤੇ ਲੁੱਟ ਹੈ ਜਿਹੜੀ ਉਹ ਉਸੇ ਤਰੀਕੇ ਦੇ ਨਾਲ ਬਾਦਲਾਂ ਦੇ ਹੱਥੋਂ ਜਾਰੀ ਹੈ। ਸੋ ਇਹਦੇ ਲਈ ਅਸੀਂ ਪੰਜਾਬ ਸਰਕਾਰ ਨੂੰ ਵਾਰਨ ਕਰਦੇ ਹਾਂ ਕਿ ਉਹ ਆਪਦੇ ਵਾਅਦੇ ਦੇ ਮੁਤਾਬਿਕ ਜਿਹੜਾ ਉਹਨਾਂ ਨੇ ਮੈਨੀਫੈਸਟੋ 'ਚ ਕੀਤਾ ਸੀਗਾ ਉਹ ਪੂਰਾ ਕਰਨ, ਨਹੀਂ ਤਾਂ Aam Aadmi Party ਇਸ ਸੰਬੰਧ ਦੇ ਵਿੱਚ ਆਮ ਛੋਟੇ ਪ੍ਰਾਈਵੇਟ ਆਪਰੇਟਰਾਂ ਤੇ ਸਰਕਾਰੀ ਟਰਾਂਸਪੋਰਟ ਦੇ ਨਾਲ ਖੜਨ ਦੇ ਲਈ ਅਸੀਂ ਇਹਦੇ ਉੱਪਰ ਵੱਡੀ ਮੁਹਿੰਮ ਹੈ ਜਿਹੜੀ ਉਹ ਸ਼ੁਰੂ ਕਰਾਂਗੇ। ਇਹਦੇ 'ਚ ਕੋਈ ਹੋਰ ਇੱਕ ਜੀ।
ਪਾਲਿਸੀ।
ਇਹ ਟਾਈਮ ਟੇਬਲ
ਅਰੋੜਾ ਸਾਹਿਬ, ਇੱਕ ਚੀਜ਼ ਇਹ ਜਰਾ ਦੱਸਿਓ ਕਿ ਪੰਜਾਬ ਸਰਕਾਰ ਦੀ ਕੋਈ ਨਿਊ ਟਰਾਂਸਪੋਰਟ ਪਾਲਿਸੀ ਬਣੀ ਸੀ ਪਰਮਿਟ ਨੂੰ ਲੈ ਕੇ, ਉਹਦੇ ਤੇ
ਜੀ
ਉਹ ਕਿੱਦਾਂ
ਹਾਈ ਕੋਰਟ ਨੇ ਕੋਈ ਰੋਕ ਲਗਾਈ ਹੈ, ਸਟੇ ਲਗਾਈ ਸੀ?
ਕਿਹੜੀ ਜੀ?
ਹੁਣ ਜਿਹੜੀ ਬਣੀ ਸੀ?
ਟਰਾਂਸਪੋਰਟ ਪਾਲਿਸੀ ਪੰਜਾਬ ਗਵਰਨਮੈਂਟ ਦੀ ਕੋਈ ਹਾਈ ਕੋਰਟ ਦੀ ਸਟੇ ਚੱਲ ਰਹੀ ਹੈ ਕਿਸੇ ਮਾਮਲੇ 'ਚ?
ਨਹੀਂ ਕੋਈ
ਨੋ,
ਨਹੀਂ, ਸਟੇ ਕੋਈ ਨਹੀਂ ਹੈਗੀ ਜੀ। ਇੱਕ 2012 ਦਸੰਬਰ ਦੇ ਵਿੱਚ ਇੱਕ ਜਸਟਿਸ ਸੂਰਿਆਕਾਂਤ ਦਾ ਆਰਡਰ ਆਇਆ ਸੀਗਾ।
ਨਹੀਂ, ਹੁਣ ਨਵੀਂ Latest ਦੀ ਗੱਲ
ਸਰ, Latest
ਨਹੀਂ, ਹੁਣ ਅਜੇ ਤੱਕ ਸਾਡੇ ਐਜ਼ ਸੱਚ ਨਾ ਕੋਈ ਵਿਧਾਨ ਸਭਾ ਦੇ ਵਿੱਚ ਇਸ ਬਾਰੇ ਪੇਸ਼ ਹੋਈ ਹੈ ਤੇ ਨਾ ਹੀ ਕਦੇ ਮੀਡੀਆ ਦੇ ਸਾਥੀਆਂ ਤੋਂ ਕੋਈ ਸੁਣਨ ਨੂੰ ਮਿਲਿਆ। ਜਦ ਹਾਂਜੀ ਹਾਂਜੀ
ਸਟੇ ਚੱਲ ਰਹੀ, ਸਟੇ ਲਾਈ ਹੈ ਹਾਈ ਕੋਰਟ। ਹਾਈ ਕੋਰਟ ਨੇ ਨਵੀਂ ਪਾਲਿਸੀ ਤੇ ਸਟੇ ਲਾਈ ਹੋਈ ਹੈ, ਚੈੱਕ ਕਰ ਲੈਣਾ।
ਹਾਈ ਕੋਰਟ ਨੇ ਨਵੀਂ ਪਾਲਿਸੀ ਦੇ ਉੱਪਰ ਸਟੇ ਲਾਈ ਹੋਈ ਹੈ।
ਜਿਸ 'ਚ ਇਹਨਾਂ ਨੇ ਪਰਮਿਟ ਕੈਂਸਲ ਕਰਨ ਦੀ ਬਣਾਈ ਸੀ ਨਾ ਪਾਲਿਸੀ, ਜਿਹੜੇ ਐਕਸਟੈਂਡ ਹੋਏ ਸੀਗੇ ਇਲੀਗਲੀ, ਉਹਨਾਂ ਨੂੰ ਕੈਂਸਲ ਕਰਨ ਦੀ ਪਾਲਿਸੀ ਬਣਾਈ ਸੀ, ਉਹਨੂੰ ਹਾਈ ਕੋਰਟ ਨੇ ਸਟੇ ਕੀਤਾ ਹੋਇਆ।
ਨਹੀਂ, ਉਹਦੇ 'ਚ ਇੱਕ ਮਿੰਟ, ਉਹਦੇ 'ਚ ਗਿਆ ਕੌਣ ਸੀਗਾ ਜੀ ਉਹਦੇ ਅਗੇਂਸਟ?
ਉਹਨਾਂ 'ਚ ਟਰਾਂਸਪੋਰਟਰਾਂ ਨੂੰ ਇਹਨਾਂ ਨੇ ਨੋਟਿਸ ਦਿੱਤੇ ਸੀਗੇ।
ਟਰਾਂਸਪੋਰਟਰ।
ਉਹ ਜਿਹੜੇ ਸਰਕਾਰ ਨੇ ਨੋਟਿਸ ਦਿੱਤੇ ਟਰਾਂਸਪੋਰਟ ਡਿਪਾਰਟਮੈਂਟ ਨੇ, ਉਹ ਨੋਟਿਸ ਦੇ ਬਿਹਾਫ ਤੇ ਉਹਨਾਂ ਨੇ
ਗਲਤ ਇਨਫੋਰਮੇਸ਼ਨ ਨਾ ਨਾ ਦਿਆ ਕਰੋ।
ਨਹੀਂ ਪਤਾ
ਸਟੇ ਹੋਈ ਹੋਈ ਆ।
ਮੈਂ ਉਹ ਸਟੇ ਸੀਗਾ ਜੀ ਲੁਧਿਆਣਾ ਵਰਸਸ ਸਟੇਟ, ਠੀਕ ਹੈ ਜੀ, ਲੁਧਿਆਣਾ ਵਰਸਸ ਸਟੇਟ ਸੀਗਾ। ਉਹਦੇ ਤੇ ਜਿਹੜਾ ਸਟੇ ਸੀਗਾ ਉਹ ਜੈਨ ਸਾਹਿਬ ਨੇ, ਹਾਈ ਕੋਰਟ ਦੇ ਜੱਜ ਸਾਹਿਬ ਜੈਨ ਸਾਹਿਬ ਨੇ ਕੀਤਾ ਏ, ਜਦ ਕਿ ਇਹ ਕੇਸ ਡਬਲ ਬੈਂਚ ਦੇ ਫੈਸਲੇ ਕੋਲ ਸੂਰਿਆਕਾਂਤ ਸਾਹਿਬ ਕੋਲ ਸੀਗਾ, ਮੁੜ ਕੇ ਰਿਮੂਵ ਕੀਤਾ ਗਿਆ ਔਰ ਸੂਰਿਆਕਾਂਤ ਸਾਹਿਬ ਨੇ ਉਸ ਸਟੇ ਨੂੰ ਤੋੜਿਆ।
ਕਦੋਂ ਦੀ ਗੱਲ ਹੈ ਸਰ?
ਹਾਂਜੀ, ਜਦੋਂ ਲਾਸਟ ਸੂਰੀਆ ਸਾਹਿਬ ਦੀ ਲਾਸਟ ਡੇਟ ਸੀਗੀ, ਉਹ ਬਾਅਦ ਦੇ ਵਿੱਚ ਉਹ ਮੇਰੇ ਖਿਆਲ ਹਿਮਾਚਲ ਚਲੇ ਗਏ, ਉਦੋਂ ਸਟੇ ਤੋੜਤਾ ਸੀਗਾ।
ਡੇਟ ਕਿਹੜੀ ਹੈ?
ਹਾਂਜੀ,
ਕਿਹੜੀ ਡੇਟ ਯਾਦ ਹੈ ਕੋਈ?
ਕੇਸ ਪੈਂਡਿੰਗ ਹੈ ਸਰ।
ਹਾਈ ਕੋਰਟ ਦੇ ਵਿੱਚ ਕੇਸ ਇਹ ਚੱਲ ਰਿਹਾ ਜੀ, ਇੱਕ ਐਲਪੀ ਪਾਈ ਹੋਈ ਹੈ ਕਿ ਜਿਹੜਾ ਇਹੋ ਆਰਡਰ ਆ 20/12/2012 ਦਾ CWPNO 15786 of 1999, ਜਿਹੜਾ ਬਿਜ਼ਨਸ ਟਰੈਵਲ ਦਾ ਸੂਰੀਆ ਕਾਂਤ ਜੀ ਨੇ ਫੈਸਲਾ ਕੀਤਾ ਸੀ, ਉਹਦੇ ਤੇ ਪਈ ਹੋਈ ਹੈ ਕਿ ਇਹਨੂੰ ਲਾਗੂ ਕੀਤਾ ਜਾਵੇ, ਕੰਟੈਂਪਟਾਂ ਵੀ ਪਈ ਹੋਈਆਂ, ਉਹ ਕੇਸ ਚੱਲ ਰਿਹਾ ਹਾਈ ਕੋਰਟ 'ਚ ਡਬਲ ਬੈਂਚ।
ਦੇਖੋ, ਗੱਲ ਪਤਾ ਕੀ ਹੈ ਜੀ, ਆਲ ਸੈਡ ਐਂਡ ਡਨ, ਨਵੀਂ transport policy may be a different ball game. ਇਹ ਇੱਕ ਨਵੇਂ ਸਿਰੇ ਤੋਂ ਜਿਹੜਾ ਬਣਾਉਣੀ ਚਾਹੁੰਦੇ ਨੇ, ਚੰਗੀ ਗੱਲ ਹੈ, in the best interest of public and in the best interest of small operators and PRTC and Punjab Roadways. ਉਹ ਬਣਾਉਣ ਚੰਗੀ ਗੱਲ ਹੈ, ਅਸੀਂ welcome ਕਰਾਂਗੇ ਉਹਦਾ। ਪਰ ਸਵਾਲ ਇਹ ਹੈ ਵੀ ਜਿਹੜਾ ਟਾਈਮ ਟੇਬਲ ਦੀ ਰੈਗੂਲੇਸ਼ਨ ਹੈ, ਜਿਹੜੀ ਟਾਈਮ ਟੇਬਲ ਦੀ ਜਿਹੜੀ ਉਹਨਾਂ ਨੇ ਨਾਰਮਲਾਈਜ਼ ਕਰਨਾ ਹੈ ਵੀ ਇੱਕ ਕੋਲ 12 ਮਿੰਟ ਨੇ ਤੇ ਇੱਕ ਵਿਚਾਰੇ ਕੋਲ 2 ਮਿੰਟ ਨੇ, ਉਹਦੇ ਲਈ ਤਾਂ ਟਰਾਂਸਪੋਰਟ ਪਾਲਿਸੀ ਦੀ ਲੋੜ ਨਹੀਂ ਨਾ ਹੈ ਜੀ। ਉਹ ਚੀਜ਼ ਤਾਂ ਅੱਜ ਹੀ ਹੋ ਸਕਦੀ ਹੈ and at the government of, ਉਹਦੇ ਲਈ ਤਾਂ ਸਰਕਾਰ ਜਾਂ ਵਿਧਾਨ ਸਭਾ ਦੀ ਲੋੜ ਵੀ ਨਹੀਂ ਹੈਗੀ। ਉਹਦੇ ਲਈ ਤਾਂ simply STC is authorized for that, RTAs ਨੇ ਜਿਹੜੇ ਟਾਈਮ ਟੇਬਲ ਨੇ, ਔਰ ਕੰਮ ਹੀ ਬੜਾ ਸੌਖਾ ਹੈ।
ਦੋ ਵਾਰ ਰੱਦ ਹੋ ਗਈ ਨਾ ਪਾਲਿਸੀ, 92 ਤੋਂ ਬਾਅਦ ਦੋ ਵਾਰ ਰੱਦ ਹੋ ਗਈ।
ਸਪੋਜ਼ ਦਿਨ ਦੇ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਜਿੰਨੇ ਮਿੰਟ ਬਣਦੇ ਨੇ, ਜਿੰਨੇ ਆਪਰੇਟਰਸ ਨੇ, ਉਹਨਾਂ ਨੂੰ ਪੀਕ ਤੇ ਆਫ ਪੀਕ ਟਾਈਮਿੰਗ ਦੇ ਹਿਸਾਬ ਨਾਲ ਡਿਸਟ੍ਰੀਬਿਊਟ ਕਰ ਦੋ, ਕੰਮ ਹੀ ਸੌਖਾ ਹੈ, ਹਰ ਕੋਈ ਬਚ ਜਾਊਗਾ।
ਉਹ ਸਿਰਫ ਜਿਹੜੀ ਇੰਟਰ ਸਟੇਟ ਹੈ ਨਾ ਪ੍ਰੋਬਲਮ ਹੈ, ਉਹਨੂੰ ਸਟੇ ਕੀਤਾ, ਨਾ ਕਿ ਪੰਜਾਬ ਦੀ ਪਾਲਿਸੀ, ਕਿਉਂਕਿ ਉਹ ਸੈਂਟਰ ਚੋਂ ਮਿਲਣੀ ਹੈ ਸਰ।
ਸੋ ਇਹਦੇ ਲਈ ਮੇਨ ਇਸ਼ੂ ਇਹ ਹੈ ਜੀ।
ਇੱਕ ਉਹ ਬੱਸਾਂ ਜਿਹੜੀਆਂ ਜਾਂਦੀਆਂ ਦਿੱਲੀ,
1900
ਜੀ।
ਇੰਡੋ ਕੈਨੇਡੀਅਨ ਜਾਂ ਹੋਰ ਇਸ ਤਰ੍ਹਾਂ ਦੀਆਂ ਪ੍ਰਾਈਵੇਟ ਜਿਹੜੀਆਂ ਜ਼ਿਆਦਾ ਕਿਰਾਇਆ ਲੈ ਰਹੀਆਂ, ਉਹ ਕਿੰਨੀਆਂ ਕੁ ਹੈ, ਕੋਈ ਧਿਆਨ 'ਚ ਹੈ?
ਦੇਖੋ, ਇੰਡੋ ਕੈਨੇਡੀਅਨ ਤਾਂ ਮੇਰੇ ਖਿਆਲ 'ਚ ਬਾਦਲਾਂ ਦੀਆਂ ਤਾਂ 35 40 ਹੋਣਗੀਆਂ ਜੀ, 50 ਹੋਣਗੀਆਂ। ਪੰਜਾਬ ਰੋਡਵੇਜ਼ ਦੀਆਂ, ਪੀਆਰਟੀਸੀ ਦੀਆਂ ਸਹੀ 12 15 ਕਿ 18 ਬੱਸਸ ਨੇ। ਪਰ ਇਹ ਵੀ ਉਹਨਾਂ ਨੇ ਇਹ ਜਿਹੜਾ ਹੈਗਾ ਸਿਰਫ ਔਰ, ਹਾਂਜੀ, ਤੁਸੀਂ ਕਰੇ।
ਕੋਈ ਨਹੀਂ, ਕਰ ਲਓ ਪਲੀਜ਼।
ਅੱਛਾ, ਇਹ ਜਿਹੜੀਆਂ ਬੱਸਿਸ ਨੇ, ਇਹ ਅਸੀਂ ਨਹੀਂ ਕਹਿੰਦੇ ਹੈਗੇ ਕਿ ਕਿਉਂਕਿ ਸਾਡੇ ਕੋਲ ਉੱਥੇ ਹਾਫ ਗਵਰਨਮੈਂਟ ਹੈ, ਹੋ ਸਕਦਾ ਕੋਈ ਇਹਦੇ ਵਿੱਚ ਇਸ ਤਰ੍ਹਾਂ ਦੀ ਉਹਨਾਂ ਨੇ ਕੀਤੀ ਹੋਵੇ ਜਿਹਦੇ ਨਾਲ ਆਮ ਲੋਕਾਂ ਨੂੰ ਖੱਜਲ ਕਰ ਤੇ ਆਪਦੀ ਲੁੱਟ ਜਾਰੀ ਰੱਖਣ ਦੇ ਵਾਸਤੇ, ਠੀਕ ਹੈ ਨਾ? There is a possibility, but what I mean to say is ਕਿ ਜੇ ਸਹੀ ਮਾਇਨੇ ਦੇ ਵਿੱਚ ਐਨਆਰਆਈਜ਼ ਦੀ ਤੇ ਜਿਹੜੀਆਂ ਸਵਾਰੀਆਂ ਬਾਹਰੋਂ ਆਉਂਦੀਆਂ ਨੇ, ਉਹਨਾਂ ਦੀ ਲੁੱਟ ਜੇ ਰੋਕੀ ਸਕਦੀ ਹੈ ਤਾਂ ਪੰਜਾਬ ਗਵਰਨਮੈਂਟ। ਦਿੱਲੀ ਦੇ ਵਿੱਚ ਤਾਂ ਜਿੰਨੀਆਂ ਇਹ ਬੱਸਿਸ ਨੇ ਏਅਰਪੋਰਟ ਜਾਂ ਆਈਐਸਬੀਟੀ ਜਾਂਦੀਆਂ ਨੇ, ਉੱਥੇ ਤਾਂ ਮਹਿਜ਼ 25-30 ਕਿਲੋਮੀਟਰ ਚੱਲਦੀਆਂ ਨੇ। ਇੱਥੋਂ ਅੰਮ੍ਰਿਤਸਰੋਂ ਚੱਲਦੀਆਂ ਨੇ, ਸਾਰਾ ਪੰਜਾਬ ਕਵਰ ਕਰਕੇ ਸ਼ੰਭੂ ਬੈਰੀਅਰ ਤੱਕ, ਇੱਥੇ 250 300 ਕਿਲੋਮੀਟਰ ਚੱਲਦੀਆਂ ਨੇ। ਹਰੇਕ ਬੱਸ ਸਟੈਂਡ ਤੇ ਵੜਦੇ ਨੇ, ਹਰੇਕ ਥਾਂ ਤੇ ਸਵਾਰੀ ਚੱਕਦੇ ਨੇ, which is a clear violation of contract carriage permit of Motor Vehicle Acts.
ਨਹੀਂ, but Aman ji, in case you believe that Indo-Canadian 2 is indulging in violations, why doesn't the Delhi government act on it?
Yes, ਮੇਰਾ ਕੁਐਸਚਨ ਇਹ ਸੀ।
ਨਹੀਂ, ਇੱਕ ਸੁਣੋ,
ਪਹਿਲੀ ਗੱਲ ਤਾਂ ਇੱਕ
ਦੇਖੋ, ਤੁਸੀਂ ਕਿਹਾ ਹੈ ਕਿ ਐਜ਼ ਪਰ ਰੂਲਸ ਉਹਨਾਂ ਨੂੰ ਲਿਸਟ ਲੈ ਕੇ ਜਾਣੀ ਹੈ ਪੈਸੇਂਜਰਸ।
ਸੁਣੋ ਜੀ। ਜੀ,
ਦਿੱਲੀ 'ਚ ਵੀ ਉਹੀ ਰੂਲ ਲਾਗੂ ਹੁੰਦਾ ਜੀ?
ਬਿਲਕੁਲ ਹੁੰਦਾ ਜੀ।
ਜਿਹੜੇ ਦਿੱਲੀ ਕਮਿਸ਼ਨਰ ਨੇ, ਪੀਆਰਟੀਸੀ ਸਰਕਾਰੀ ਬੱਸਾਂ ਰੋਕਦੇ ਨੇ,
ਪਹਿਲਾਂ ਫੜੇ ਸੀ।
ਜੀ।
ਉਹ ਚਲੋ ਅਲੱਗ ਕੇਸ ਹੈ, ਬਟ ਇਹਨੂੰ ਵੀ ਚੈੱਕ ਕਰ ਸਕਦੇ ਨੇ, ਨਹੀਂ ਕਰ?
ਇਹਦੇ 'ਚ ਅਸੀਂ ਇਹੀ ਤਾਂ ਚੀਜ਼ ਦਿੱਲੀ ਗਵਰਨਮੈਂਟ ਦੇ ਅਸੀਂ ਹੁਣ ਧਿਆਨ ਦੇ ਵਿੱਚ ਲਿਆਂਦੀ ਹੈ ਨਾ ਜੀ, ਕਿ ਉਹਨਾਂ ਨੇ ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ, that's a separate issue. ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਜਾਂ ਪੀਆਰਟੀਸੀ ਦੀਆਂ ਬੱਸਾਂ ਫੜੀਆਂ ਗਈਆਂ ਨੇ, ਜੇ in case in the territory of Delhi government ਜੇ ਕਿਤੇ ਵੀ ਉਹ ਵਾਇਲੇਸ਼ਨ ਕਰ ਰਹੇ ਨੇ, ਸਪੋਜ਼ ਕਿਤੇ ਸਵਾਰੀ ਕਿਸੇ ਬੱਸ ਅੱਡੇ ਤੋਂ ਚੱਕ ਰਹੇ ਨੇ, ਠੀਕ ਹੈ ਨਾ, then we have requested Delhi government to act on them so that this violation does not continue. ਅਸੀਂ ਤਾਂ ਆਪਦੇ ਲੈਵਲ ਦੇ ਉੱਪਰ ਦਿੱਲੀ ਗਵਰਨਮੈਂਟ ਨੂੰ ਅਸੀਂ ਇਹ ਰਿਕੁਐਸਟ ਕਰ ਹੀ ਦਿੱਤੀ ਹੈ। But what I mean to say is ਕਿ ਉੱਥੇ ਤਾਂ ਦੇਖੋ, ਹੁਣ ਮੈਂ ਜਿਹੜੀ ਗੱਲ ਕੀਤੀ ਪਹਿਲਾਂ ਆ ਰਿਹਾ ਸੀਗਾ, ਤੁਸੀਂ ਉਹ ਪੁੱਛ ਲਿਆ, ਉਹਦੇ 'ਚ ਸਾਡੇ ਜਿਹੜੇ Delhi government is a half government, ਜਿਹੜੇ ਦਿੱਲੀ ਕਮਿਸ਼ਨਰ, ਟਰਾਂਸਪੋਰਟ ਕਮਿਸ਼ਨਰ ਨੇ, there is a possible, ਉਹ ਅੱਜ ਦੀ ਡੇਟ ਦੇ ਵਿੱਚ ਇਲੈਕਟਿਡ ਗਵਰਨਮੈਂਟ ਨੂੰ, which is very unfortunate, elected government ਨੂੰ ਉਹ ਸਮਝਦੇ ਕੁਝ ਨਹੀਂ ਹੈਗੇ, ਕਿਉਂਕਿ ਟਰਾਂਸ ਸਰਵਿਸਿਜ਼ ਹੈ ਜਿਹੜੀਆਂ, services means transfer and posting ਹੈ ਜਿਹੜੀ, ਉਹ ਦਿੱਲੀ ਗਵਰਨਮੈਂਟ ਕੋਲ, ਸੀਐਮ ਕੋਲੇ ਨਹੀਂ ਹੈ, ਉਹ ਐਲਜੀ ਕੋਲੇ ਹੈ।
illegal ਪੋਸਟਿੰਗ।
ਐਲਜੀ ਕਿਹਦੇ ਅੰਡਰ ਹੈ? ਸੈਂਟਰ ਗਵਰਨਮੈਂਟ ਦੇ। ਸੈਂਟਰ ਗਵਰਨਮੈਂਟ ਕਿਹਦੀ ਹੈ? ਬਾਦਲਾਂ ਦੀ ਤੇ Akali Dal ਦੀ ਤੇ ਬੀਜੇਪੀ ਦੀ। ਇਹ ਹੋ ਸਕਦਾ ਕਿ ਬੱਸ ਸਟੈਂਡ ਬਣਾਉਣਾ ਹੈ, ਬੱਸ ਸਟਾਪ ਬਣਾਉਣਾ ਹੈ ਆਈਜੀਆਈ ਤੇ ਜਾਂ ਦਵਾਰਕਾ ਦੇ ਵਿੱਚ ਵੱਡਾ ਬੱਸ ਸਟੈਂਡ ਬਣਾਉਣਾ ਹੈ, that is going to be a cabinet decision, ਉਹ ਅਰਵਿੰਦ ਜੀ ਕਰ ਸਕਦੇ ਨੇ। ਪਰ ਅਰਵਿੰਦ ਜੀ ਜਾਂ ਟਰਾਂਸਪੋਰਟ ਮਿਨਿਸਟਰ ਜਾ ਕੇ ਉੱਥੇ ਬੱਸ ਦਾ ਚਲਾਨ ਨਹੀਂ ਨਾ ਕੱਟ ਸਕਦੇ ਹੈਗੇ, ਉਹ ਤਾਂ that comes under transport commissioner. ਸੋ ਇਸ ਕਰਕੇ what I mean to say, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਇਹ ਜਿਹੜੀ ਜਿਹੜੀ ਵਾਇਲੇਸ਼ਨ ਹੋ ਰਹੀ ਹੈ ਔਰ ਇਸ ਤਰ੍ਹਾਂ ਦਾ ਸਟੇਟ ਟਰਾਂਸਪੋਰਟ ਦੇ ਚਲਾਨ ਹੋ ਰਹੇ ਨੇ, ਉਹ ਬੰਦ ਕੀਤੇ ਜਾਣ। ਜਿਹੜੇ ਇਹ ਵਾਇਲੇਟ ਕਰ ਰਹੇ ਨੇ, they should be put in place ਕਿ ਇਹ ਨਹੀਂ ਹੋਣਾ ਚਾਹੀਦਾ। What I mean to say ਕਿ ਇਹ ਚੀਜ਼ 250, 300, 400 ਕਿਲੋਮੀਟਰ ਜਦੋਂ ਗੱਡੀ ਪੰਜਾਬ ਦੇ ਵਿੱਚ ਚੱਲਦੀ ਹੈ, ਇਹ Captain Amarinder ਸਿੰਘ ਵੀ ਤਾਂ ਕਰ ਸਕਦੇ ਨੇ ਨਾ। ਐਨਆਰਆਈ ਨੇ ਜਿਹੜੇ, ਉਹ ਪੰਜਾਬ ਦੇ ਨੇ।
ਕੈਪਟਨ ਡਿਟੇਲ ਚ ਮੈਂ ਅੱਜ ਲਿਖਿਆ ਜੀ, ਡਿਟੇਲ ਚ ਮੈਂ ਲੈਟਰ ਭੇਜਿਆ ਅੱਜ, ਭੇਜਿਆ
Right. ਇੱਕ ਅਮਨ ਜੀ, in case the Delhi government is truly serious about rationalizing the transport scenario, at least in Delhi, why don't they initiate the reciprocal agreement with Punjab government?
ਅੱਜ ਲਿਖਿਆ ਸਾਰਾ ਕੁਝ।
ਨਹੀਂ, ਰੈਸੀਪ੍ਰੋਕਲ, ਸੁਣੋ ਮੇਰੀ ਗੱਲ।
They would have. It has to be a two-way thing, so why don't they?
Listen, listen, listen. Reciprocal agreement means ਕਿ 200 ਕਿਲੋਮੀਟਰ ਦਿੱਲੀ ਡੀਟੀਸੀ ਦੀ ਬੱਸ ਪੰਜਾਬ ਦੇ ਵਿੱਚ ਚੱਲਦੀ ਹੈ ਤੇ ਪੰਜਾਬ ਦੀ ਪੀਆਰਟੀਸੀ ਬੱਸ ਜਿਹੜੀ ਦਿੱਲੀ ਦੇ ਵਿੱਚ ਚੱਲਦੀ ਹੈ। This is reciprocal agreement. 2001 ਤੋਂ ਬਾਅਦ ਰੈਸੀਪ੍ਰੋਕਲ ਐਗਰੀਮੈਂਟ Punjab ਗਵਰਨਮੈਂਟ ਨੇ ਰਿਕੁਐਸਟ ਹੀ ਨਹੀਂ ਕੀਤੀ ਹੈਗੀ। ਉਹ ਇਸ ਕਰਕੇ ਨਹੀਂ ਕੀਤੀ ਹੈ ਕਿਉਂਕਿ ਜਿਹੜੀਆਂ ਦਿੱਲੀ ਡੀਟੀਸੀ ਦੀਆਂ ਬੱਸਸ ਨੇ ਜਿਹੜੀਆਂ, ਉਹ ਹੁਣ ਇਸ ਟਾਈਮ ਪੰਜਾਬ ਦੇ ਵਿੱਚ ਆਉਂਦੀ ਕੋਈ ਨਹੀਂ ਹੈਗੀ। ਇਸ ਕਰਕੇ Delhi government did not feel the need of it. Delhi government ਜਦੋਂ ਕੋਈ ਜੇ ਗੱਡੀ ਆਊਗੀ, ਜੇ ਤਾਂ ਹੀ ਉਹ ਕੋਸ਼ਿਸ਼ ਕਰਨਗੇ ਨਾ। ਇੱਥੋਂ ਦੀਆਂ ਜਾਂਦੀਆਂ ਨੇ ਉੱਥੇ, ਇੱਥੋਂ ਦੀਆਂ ਬੱਸਿਸ ਨੇ ਜਿਹੜੀਆਂ ਉਹ ਦਿੱਲੀ ਦੇ ਵਿੱਚ ਜਾਂਦੀਆਂ ਨੇ। ਇਹ ਤਾਂ ਜ਼ਿੰਮੇਵਾਰੀ ਹੈ ਜਿਹੜੀ ਉਹ ਪੰਜਾਬ ਸਰਕਾਰ ਦੀ ਬਣਦੀ ਹੈ ਨਾ ਕਿ ਆਪਦੇ ਪਰਮਿਟ ਨੂੰ ਜੇ ਰੈਸੀਪ੍ਰੋਕਲ ਐਗਰੀਮੈਂਟ ਚਲੋ ਨਹੀਂ ਵੀ ਹੁੰਦਾ ਹੈਗਾ, ਠੀਕ ਹੈ ਨਾ, ਇਨ ਐਨੀ ਕੇਸ ਉਹ ਕਹਿਣ ਜੀ ਸਾਡੀ ਬੱਸ ਨਹੀਂ ਆਉਂਦੀ ਹੈਗੀ, ਜਿਹੜਾ ਦਿੱਲੀ ਗਵਰਨਮੈਂਟ ਦਾ ਜਿੰਨਾ ਟੈਕਸ ਬਣਦਾ, ਰੋਡ ਟੈਕਸ ਜਿਹੜਾ ਬਣਦਾ, ਉਹ ਪੇ ਕਰਨ ਤੇ ਉਹਨੂੰ ਕਾਊਂਟਰ ਸਾਈਨ ਹੈ ਜਿਹੜਾ ਦਿੱਲੀ ਗਵਰਨਮੈਂਟ ਤੋਂ ਕਰਾ ਕੇ ਦੇਣਾ ਸਾਡੀ ਜ਼ਿੰਮੇਵਾਰੀ ਹੈ। ਬਟ ਐਟਲੀਸਟ ਇਹ ਇਨੀਸ਼ੀਏਟ ਤਾਂ ਕਰਨਾ। ਇਹ ਇਨੀਸ਼ੀਏਟ ਇਸ ਕਰਕੇ ਨਹੀਂ ਬਾਦਲਾਂ ਨੇ ਅੱਜ ਤੱਕ 10 ਸਾਲ ਕੀਤਾ ਹੈਗਾ ਤੇ ਹੁਣ ਕੈਪਟਨ ਸਾਹਿਬ ਦੀ ਗਵਰਨਮੈਂਟ ਨਹੀਂ ਕਰ ਰਹੀ ਹੈਗੀ, ਕਿਉਂਕਿ ਜੇ ਇਨੀਸ਼ੀਏਟ ਕਰਨਗੇ ਤੇ ਪੰਜਾਬ ਰੋਡਵੇਜ਼ ਹੈ ਜਿਹੜੀ ਉਹ ਵੀ ਚੱਲੂਗੀ ਤੇ ਇਹਨਾਂ ਦੀ ਇੰਡੋ ਕੈਨੇਡੀਅਨ ਨੂੰ ਨੁਕਸਾਨ ਹੋ ਸਕਦਾ ਹੈ, ਇਸ ਕਰਕੇ ਨਹੀਂ ਕਰਦੇ ਹੈਗੇ। ਸੋ ਇਸ ਕਰਕੇ ਅਸੀਂ ਅੱਜ ਪੰਜਾਬ ਸਰਕਾਰ ਨੂੰ ਕਹਿੰਦੇ ਆ ਕਿ ਜਿਹੜੀ ਬਾਦਲਾਂ ਨੇ ਜਿਹੜੇ Indo Canadian contract carriage permit ਦੀ ਉਲੰਘਣਾ ਕਰ ਰਹੇ ਨੇ, ਉਹ ਬੰਦ ਹੋਣੀ ਚਾਹੀਦੀ ਹੈ। ਅਲੱਗ-ਅਲੱਗ ਸਵਾਰੀਆਂ ਚੱਕੀਆਂ ਜਾਂਦੀਆਂ ਨੇ, ਅਲੱਗ-ਅਲੱਗ ਥਾਵਾਂ ਤੋਂ ਚੱਕੀਆਂ ਜਾਂਦੀਆਂ ਨੇ, ਜਾਂਦਿਆਂ ਹੋਰ ਤੇ ਆਉਂਦਿਆਂ ਹੋਰ, ਉਹ ਨਹੀਂ ਹੋਣਾ ਚਾਹੀਦਾ ਹੈਗਾ। ਇਹ ਪੰਜਾਬ ਗਵਰਨਮੈਂਟ ਨੂੰ ਇੱਥੇ ਇਨਸ਼ੋਰ ਕਰਨਾ ਚਾਹੀਦਾ ਹੈ। ਸੈਕੰਡਲੀ, ਜਿੱਥੇ ਤੱਕ ਪੰਜਾਬ ਰੋਡਵੇਜ਼ ਦਾ PRTC ਦਾ ਸਵਾਲ ਹੈ, ਉਹਦੇ ਵਾਸਤੇ ਇਹ ਆਪਦਾ ਜਿਹੜਾ ਪਰਮਿਟ ਐਕਸਟੈਂਡ ਕਰਨ IGI ਤੱਕ ਔਰ ਉਹਨੂੰ ਕਾਊਂਟਰ ਸਾਈਨ ਦਿੱਲੀ ਗਵਰਨਮੈਂਟ ਤੋਂ ਕਰਵਾ ਕੇ ਦੇਣਾ ਸਾਡੀ ਜ਼ਿੰਮੇਵਾਰੀ ਹੈ। ISBT ਦੇ ਉੱਪਰ ਇੱਕ IGI ਦੇ ਉੱਪਰ ISBT ਦਾ ਬੱਸ Stop ਦੀ ਜਿਹੜੀ ਰਿਕੁਐਸਟ ਹੈ, ਉਹ ਅਸੀਂ ਦਿੱਲੀ ਗਵਰਨਮੈਂਟ ਨੂੰ ਕਰ ਚੁੱਕੇ ਤੇ ਉਹ ਬੜੀ ਜਲਦੀ ਅਪਰੂਵ ਹੋ ਜਾਏਗੀ।
Bus stand.